ਇਹ ਜਿਹੜਾ ਦ੍ਰਿਸ਼ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਕਿਸੇ ਨਦੀ, ਨਹਿਰ ਜਾਂ ਨਾਲੇ ਦਾ ਦ੍ਰਿਸ਼ ਨਹੀਂ, ਸਗੋਂ ਮੁੰਬਈ ਦੇ ਰੇਲਵੇ ਸਟੇਸ਼ਨ ਦਾ ਦ੍ਰਿਸ਼ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਹੋਈ ਬਰਸਾਤ ਦੇ ਕਾਰਨ ਅਤੇ ਨਦੀਆਂ ਨਾਲਿਆਂ ਵਿੱਚ ਆਏ ਤੇਜ਼ ਵਹਾਅ, ਤੇਜ਼ ਪਾਣੀ ਦੇ ਕਾਰਨ ਕਈ ਜਗ੍ਹਾ ਤੇ ਅਜਿਹੀਆਂ ਘਟਨਾ ਵਾਪਰ ਗਈਆਂ ਜਿੱਥੇ ਕੀਮਤੀ ਜਾਨਾਂ ਚਲੀਆਂ ਗਈਆਂ। ਉੱਥੇ ਹੀ ਜੇਕਰ ਜੀਵ ਜੰਤੂਆਂ ਦੀ ਗੱਲ ਕਰੀਏ ਤਾਂ ਜੀਵ ਜੰਤੂ ਵੀ ਪ੍ਰਭਾਵਿਤ ਹੋਏ ਹਨ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਮੁੰਬਈ ਰੇਲਵੇ ਸਟੇਸ਼ਨ ਤੋਂ, ਜਿੱਥੇ ਕਿ ਬਰਸਾਤ ਤੋਂ ਬਾਅਦ ਸਮੁੰਦਰ ਦੇ ਰਸਤੇ ਮੱਛੀਆਂ ਨਜ਼ਦੀਕ ਪੈਂਦੇ ਰੇਲਵੇ ਸਟੇਸ਼ਨ ਦੀਆਂ ਲਾਈਨਾਂ ਵਿੱਚ ਤੈਰਦੀਆਂ ਦੇਖੀਆਂ ਗਈਆਂ, ਜਿਸ ਦੀ ਵੀਡੀਓ ਉੱਥੇ ਖੜ੍ਹੇ ਇੱਕ ਪਰਿਵਾਰ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ, ਜੋ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ, ਜਿਸ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਮੱਛੀਆਂ ਮੁੰਬਈ ਦੇ ਰੇਲਵੇ ਸਟੇਸ਼ਨ ਲਾਈਨਾਂ ਦੇ ਵਿਚਕਾਰ ਅਠਖੇਲੀਆਂ ਨ ਕਰਦੀਆਂ ਨਜ਼ਰ ਆ ਰਹੀਆਂ ਹਨ। ਤੁਸੀਂ ਵੀ ਦੇਖੋ ਇਹ ਵੀਡੀਓ।
काढ, व्हिडिओ काढ.
व्हिडिओज काढते.
हा, व्हिडिओ काढ. तो बघ कसा सुस्त झाला लगेच तिकडे.
हम्म.
ते पाण्यामधून आले का?
हम्म, येतात ते बघ.
ते बघ, हा ना. तिकडे बघ. त्यांना माहिती नाही आपण कुठे आहे.
कुठलाही रस्ता.
पटरीमध्ये आलोय.
चौघ पाच जणच आहे ते, एकमेकांना घेऊन फिरतात आहे.
सांभाळत तर बस झालं, तेवढंच बस झालं. जवळ. अरे मला झाला. अजून पुढे व्हिडिओ काढ, व्हिडिओ काढ.
व्हिडिओज काढते.
हा, व्हिडिओ काढ. तो बघ कसा सुस्त झाला लगेच तिकडे.
हम्म.
ते पाण्यामधून आले का?
हम्म, येतात ते बघ.
ते बघ, हा ना. तिकडे बघ. त्यांना माहिती नाही आपण कुठे आहे.
कुठलाही रस्ता.
पटरीमध्ये आलोय.
चौघ पाच जणच आहे ते, एकमेकांना घेऊन फिरतात आहे.
सांभाळत तर बस झालं, तेवढंच बस झालं. जवळ. अरे मला झाला. अजून पुढे व्हिडिओ काढ, व्हिडिओ काढ.
व्हिडिओज काढते.
हा, व्हिडिओ काढ. तो बघ कसा सुस्त झाला लगेच तिकडे.
हम्म.
ते पाण्यामधून आले का?
हम्म, येत.